ਗੁਰੂ ਨਾਨਕ ਪਾਤਸ਼ਾਹ ਜੀ ਦੀ ਧਰਤੀ ਤੇ ਆਪਾਂ ਦਰਸ਼ਨ ਕਰਕੇ ਆ ਗਏ ਤੇ ਹੁਣ ਆਪਾਂ ਜਾਣਾ ਬਾਬਾ ਨਾਮਦੇਵ ਜੀ ਦੀ ਉਸ ਧਰਤੀ ਤੇ ਜਿੱਥੇ ਬਾਬਾ ਨਾਮਦੇਵ ਜੀ ਆਏ ਸੀ। ਜਦੋਂ ਪੰਜਾਬ ਦੇ ਵਿੱਚ ਆਏ ਨੇ ਹਰਿਦੁਆਰ ਤੋਂ ਪਹਿਲਾਂ ਬਾਬਾ ਨਾਮਦੇਵ ਜੀ ਉਸ ਸਥਾਨ ਤੇ ਰੁਕੇ ਸੀ ਆ ਕੇ। ਹੁਣ ਆਪਾਂ ਸਿੱਧੇ ਉੱਥੇ ਚੱਲਣਾ, ਆਪਾਂ ਰਾਹ 'ਚ ਕਿਤੇ ਨਹੀਂ ਰੁਕਦੇ। ਖਡੂਰ ਸਾਹਿਬ ਛੱਡਿਆ ਆਪਾਂ ਪਿੱਛੇ, ਗੋਇੰਦਵਾਲ ਤੇ ਖਡੂਰ ਸਾਹਿਬ, ਉੱਥੇ ਆਪਾਂ ਖੜੇ ਨਹੀਂ। ਇਹ ਸਾਹਮਣੇ ਪਿੰਡ ਰਹੇਗਾ ਨਾਗੋਕੇ, ਇਹ ਤੋਂ ਗਾਹਾਂ ਵਾਲਾ ਪਿੰਡ ਆ ਭੂਤ ਪਿੰਡ। ਦੋਨਾਂ ਦੇ ਵਿਚਕਾਰ ਹੈਗਾ ਬਾਬਾ ਨਾਮਦੇਵ ਜੀ ਦਾ ਉਹ ਸਥਾਨ ਜਿੱਥੇ ਬਾਬਾ ਨਾਮਦੇਵ ਜੀ ਸਭ ਤੋਂ ਪਹਿਲਾਂ ਆ ਕੇ ਰੁਕੇ ਸੀ। ਇੱਥੇ ਨਾਗੋਕੇ ਦੇ ਨੇ ਇੱਕ ਡਾਕਟਰ ਸਾਹਿਬ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਦੀ ਦੇਖਭਾਲ ਕਰਦੇ ਨੇ। ਦੇਖਦੇ ਹਾਂ ਜੀ, ਆਪਾਂ ਨੂੰ ਪਹਿਲਾਂ ਉਹ ਮਿਲ ਗਏ, ਹੁਣ ਫਿਰ ਆਪਾਂ ਸਿੱਧੇ ਚੱਲਾਂਗੇ ਗੁਰਦੁਆਰਾ ਸਾਹਿਬ। ਸੋ ਜੀ ਆਪਾਂ ਪਹੁੰਚ ਗਏ ਬਾਬਾ ਨਾਮਦੇਵ ਜੀ ਦੇ ਉਸ ਸਥਾਨ ਦੇ ਉੱਤੇ ਜਿਹਦੇ ਬਾਰੇ ਆਪਾਂ ਗੱਲ ਕੀਤੀ ਸੀ। ਵੈਸੇ ਤਾਂ ਬਾਬਾ ਨਾਮਦੇਵ ਜੀ ਦਾ ਸਥਾਨ ਆਪਾਂ ਘੁਮਾਣ ਨੂੰ ਮੰਨਦੇ ਹਾਂ, ਕਿਉਂਕਿ ਉਹ ਆਪਣੀ ਜ਼ਿੰਦਗੀ ਦੇ ਅਠਾਰਾਂ ਸਾਲ ਜਿਹੜੇ ਉੱਥੇ ਬਿਤਾਏ ਨੇ, ਪਰ ਉਸ ਤੋਂ ਪਹਿਲਾਂ ਉਹ ਕੁਝ ਸਮਾਂ ਇਸ ਸਥਾਨ ਤੇ ਰਹੇ ਨੇ, ਇੱਥੇ ਆਏ ਨੇ, ਹਰਿਦੁਆਰ ਤੋਂ ਚੱਲੇ ਸੀ, ਇੱਥੇ ਆਏ ਸੀ। ਸੋ ਵੀਡੀਓ ਦੇਖਣ ਵਾਲੇ ਸਾਰੇ ਹੀ ਸੱਜਣ ਬੇਲੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਆਪਾਂ ਦਰਸ਼ਨ ਕਰਨੇ ਨੇ ਉਸ ਗੁਰਦੁਆਰਾ ਸਾਹਿਬ ਦੇ।
ਇਹ ਸੜਕ ਸਪੈਸ਼ਲ ਗੁਰਦੁਆਰਾ ਸਾਹਿਬ ਨੂੰ ਜਾ ਰਹੀ ਹੈ। ਗੁਰਦੁਆਰਾ ਸਾਹਿਬ ਹੈਗਾ ਇੱਥੋਂ ਘੱਟੋ ਘੱਟ ਪੌਣਾ ਕਿਲੋਮੀਟਰ ਦੂਰ। ਇਹ ਸੜਕ ਸਪੈਸ਼ਲ ਗੁਰੂ ਘਰ ਵਾਸਤੇ ਬਣੀ ਹੋਈ ਹੈ। ਇਹ ਗੁਰੂ ਘਰ ਨਵਾਂ ਬਣ ਰਿਹਾ ਉੱਥੇ, ਉਹਦੀ ਕਾਰ ਸੇਵਾ ਹਲੇ ਚੱਲੀ ਜਾਂਦੀ ਹੈ। ਇਹਦੇ ਨਾਲ ਨਾਲ ਇਸ ਸਾਈਡ ਤੇ ਹੈਗੀ ਖੱਬੇ ਪਾਸੇ ਨਹਿਰ। ਇਹ ਦੋਨੇ ਪਿੰਡਾਂ ਦੇ ਵਿਚਕਾਰ ਹੈ। ਇੱਥੋਂ ਸੱਜੇ ਪਾਸੇ ਰਹਿ ਗਿਆ ਭੂਤਵਿੰਡ, ਖੱਬੇ ਪਾਸੇ ਰਹਿ ਗਿਆ ਨਾਗੋਕੇ। ਦੋਨਾਂ ਦੇ ਵਿਚਾਲੇ ਨਹਿਰ ਦੇ ਉੱਤੇ ਪੈਂਦਾ ਗੁਰੂ ਘਰ ਇਹ ਜਾ ਕੇ। ਅੱਗੇ ਤਾਂ ਪਟੜੀ ਸੀ, ਹੁਣ ਇਹ ਸਪੈਸ਼ਲ ਸੜਕ ਬਣਾਤੀ ਇੱਥੇ ਇਕੱਲੇ ਗੁਰੂ ਘਰ ਵਾਸਤੇ। ਜਾਂਦਾ ਰਸਤਾ ਉਦੋਂ ਗਾਹਾਂ ਵੀ ਆ, ਪਰ ਉਹ ਹੈ ਕੱਚਾ। ਇਹ ਸੜਕ ਸਿੱਧੀ ਗੁਰੂ ਘਰ ਦੇ ਵਿੱਚ ਜਾ ਕੇ ਖਤਮ ਹੁੰਦੀ ਹੈ। ਬਾਬਾ ਨਾਮਦੇਵ ਜੀ ਦਾ ਉਹ ਗੁਰਦੁਆਰਾ ਇਹ ਜਿੱਥੇ ਬਾਬਾ ਨਾਮਦੇਵ ਜੀ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆ ਕੇ ਰੁਕੇ ਸੀ। ਉਹ ਸਾਹਮਣੇ ਰਹਿ ਗਿਆ ਗੁਰੂ ਘਰ। ਇਹ ਸੜਕ ਉਹਦੇ ਵਿੱਚ ਜਾ ਕੇ ਖਤਮ ਹੋਊਗੀ।
ਹੋਰ ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਵਧੀਆ ਚੱਲ ਰਿਹਾ ਫਿਰ ਇੱਥੇ ਤਿਆਰੀ ਵਿਆਰੀ ਸਾਰੀ?
ਹਾਂਜੀ, ਬਹੁਤ ਕਿਰਪਾ ਸੱਚੇ ਪਾਤਸ਼ਾਹ ਬਾਬਾ ਨਾਮਦੇਵ ਜੀ ਦੀ।
ਇਸ ਸਥਾਨ ਬਾਰੇ ਦਿਓ ਜਾਣਕਾਰੀ।
ਹਾਂਜੀ, ਇਹ ਸਥਾਨ ਨਗਰ ਭੂਤਵਿੰਡ ਦੇ ਜ਼ਮੀਨ ਦੇ ਉੱਤੇ,
ਠੀਕ ਹੈ ਜੀ।
ਤੇ ਜਦੋਂ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਮਹਾਰਾਸ਼ਟਰ ਤੋਂ ਚੱਲ ਕੇ ਪੜਾਅ ਦਰ ਪੜਾਅ ਪਹੁੰਚਦੇ ਨੇ ਪੰਜਾਬ ਦੀ ਧਰਤੀ ਤੇ, ਸਭ ਤੋਂ ਪਹਿਲਾ ਸਥਾਨ ਜਿਹੜਾ ਉਹ ਇਹੀ ਹੈ।
ਉਰੇ ਆ ਕੇ ਰੁਕਦੇ ਨੇ।
ਹਾਂਜੀ, ਭੂਤਵਿੰਡ ਇਸ ਸਥਾਨ ਤੇ ਆਣ ਕੇ ਰੁਕੇ ਔਰ ਇੱਥੇ ਰੁਕਣ ਤੋਂ ਬਾਅਦ ਸਵੇਰੇ ਸ਼ਾਮ ਕੀਰਤਨ ਹੁੰਦਾ, ਸੰਗਤ ਆਉਂਦੀ ਆ। ਸੰਗਤ ਦੇ ਵਿੱਚ ਨਾ ਇੱਕ ਮਾਤਾ ਅਡੌਲੀ ਨਾਂ ਦੀ ਮਾਤਾ ਆਉਂਦੀ ਹੈ ਔਰ ਇੱਕ ਉਹਦਾ ਬੇਟਾ ਹੈ, ਵਿਧਵਾ ਮਾਤਾ ਹੈ। ਤੇ ਉਹ ਇੱਥੇ ਭਗਤ ਜੀ ਦੇ ਕੋਲ ਸੇਵਾ ਕਰਦੇ, ਨਾਲ ਸਵੇਰੇ ਸ਼ਾਮੀ ਸਤਸੰਗ ਦੇ ਵਿੱਚ ਸ਼ਾਮਲ ਹੁੰਦੀ ਹੈ। ਜੋ ਉਹਨਾਂ ਦੀ ਜਨਮ ਸਾਖੀ ਦੇ ਵਿੱਚ ਇਸ ਅਸਥਾਨ ਦਾ ਜ਼ਿਕਰ ਆਇਆ, ਉਹਦੇ ਮੁਤਾਬਕ ਕੁਝ ਸਮੇਂ ਤੋਂ ਬਾਅਦ ਇੱਕ ਦਿਨ ਇਹੋ ਜਿਹਾ ਆਇਆ ਕਿ ਉਹ ਜਿਹੜਾ ਬੱਚਾ ਸੀ ਉਹ ਮਾਤਾ ਦਾ, ਮਾਤਾ ਅਡੌਲੀ ਦਾ, ਉਹ ਚੜ੍ਹਾਈ ਕਰ ਗਿਆ। ਹੁਣ ਥੋੜ੍ਹੀ ਬਹੁਤ ਤਕਲੀਫ ਹੋਈ, ਉਹਦੀ ਮੌਤ ਹੋ ਗਈ। ਸੰਗਤ ਨੇ ਆਣ ਕੇ ਮਾਤਾ ਨੇ ਵਿਰਲਾਪ ਕੀਤਾ, ਅਰਦਾਸ ਬੇਨਤੀ ਕੀਤੀ, ਭਗਤ ਜੀ ਦੇ ਅੱਗੇ ਬੇਨਤੀ ਕੀਤੀ। ਭਗਤ ਜੀ ਨੇ ਅਰਦਾਸ ਬੇਨਤੀ ਕੀਤੀ ਮਹਾਰਾਜ ਦੇ ਅੱਗੇ ਤੇ ਉਹ ਬੱਚਾ ਜਿੰਦਾ ਹੋਇਆ ਇਸ ਸਥਾਨ ਤੇ। ਭਗਤ ਜੀ ਕਹਿੰਦੇ ਕਿ ਇਹ ਤੇ ਪ੍ਰਮਾਤਮਾ ਆਪ ਹੀ ਬੌੜਿਆ, ਅਸੀਂ ਇਹਦੇ ਵਿੱਚ ਕੁਛ ਨਹੀਂ ਕੀਤਾ, ਅਸੀਂ ਤੇ ਉਹਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ, ਇਹਦਾ ਨਾਮ ਬੌੜਦਾਸ ਰੱਖ ਦਿਓ। ਫਿਰ ਉਸ ਬੱਚੇ ਦਾ ਨਾਮ ਬੌੜਦਾਸ ਰੱਖ ਦਿੱਤਾ ਗਿਆ। ਉਹ ਤੋਂ ਬਾਅਦ ਫਿਰ ਸੰਗਤ ਕੁਛ ਜ਼ਿਆਦਾ ਆਉਣਾ ਜਾਣਾ ਹੋ ਗਿਆ ਸੰਗਤ ਦਾ, ਭਗਤ ਜੀ ਇੱਥੋਂ ਉੱਠ ਕੇ ਚਲੇ ਗਏ। ਜਦੋਂ ਜਾਣ ਲੱਗੇ ਫਿਰ ਮਾਤਾ ਜੀ ਨੇ ਬੇਨਤੀ ਕੀਤੀ, ਸਾਡੇ ਲਈ ਕੀ ਹੁਕਮ ਆ, ਅਸੀਂ ਇੱਥੇ ਰਹਿ ਕੇ ਕੀ ਕਰਨਾ ਹੁਣ? ਤੋ ਮਾਤਾ ਜੀ ਨੂੰ ਕਹਿੰਦੇ ਕਿ ਜਦੋਂ ਸਮਾਂ ਆਇਆ ਤੁਸੀਂ ਇੱਥੇ ਰਹੋ, ਪਰਮਾਤਮਾ ਦਾ ਨਾਮ ਜਪੋ, ਤੁਹਾਨੂੰ ਬੁਲਾ ਲਾਂਗੇ। ਫਿਰ ਜਦੋਂ ਘੁਮਾਣ ਨਗਰ ਵਸਾਇਆ ਭਗਤ ਨਾਮਦੇਵ ਜੀ ਨੇ, ਉੱਥੇ ਫਿਰ ਮਾਤਾ ਨੂੰ ਤੇ ਉਹ ਬਾਬੇ ਬੌੜਦਾਸ ਨੂੰ ਉੱਥੇ ਬੁਲਾਇਆ।
ਅੱਛਾ, ਜਿਹੜਾ ਘੁਮਾਣ ਨਗਰ ਵਸਿਆ ਆਇਆ ਹੋਇਆ ਜੀ, ਉਹ ਬਾਬਾ ਨਾਮਦੇਵ ਜੀ ਦੀ ਵਸਾਇਆ ਹੋਇਆ ਹੈ।
ਹਾਂਜੀ, ਉੱਥੇ ਵੀ ਪਹਿਲਾਂ ਕੋਈ ਚੱਕਰ ਚੱਲਦਾ ਸੀਗਾ ਥੋੜ੍ਹਾ ਬਹੁਤ, ਮਤਲਬ ਲੜਾਈ ਝਗੜੇ ਸੀਗੇ ਉਸ ਸਥਾਨ ਦੇ ਉੱਤੇ, ਮਤਲਬ ਲੜਾਈਆਂ ਝਗੜੇ ਹੁੰਦੇ ਸੀਗੇ। ਉਹ ਫਿਰ ਭਗਤ ਨਾਮਦੇਵ ਜੀ ਉੱਥੇ, ਕਿਉਂਕਿ ਉਹਦੇ ਲਾਗੇ ਲਾਗੇ ਦੋ ਸਥਾਨ ਹੋਰ ਨੇ, ਇੱਕ ਭੱਟੀ ਵਾਲਾ, ਇੱਕ ਸੁੱਖੇ ਵਾਲਾ, ਉਹ ਮਤਲਬ ਘੁਮਾਣਾ ਦੇ ਨਾਲ ਹੀ ਹੈ।
ਹਾਂ, ਲਵੀ ਲਵੀ ਆ ਗਈ ਜੀ।
ਹਾਂਜੀ, ਕੋਲੇ ਕੋਲੇ ਆ। ਇੱਕ ਹੋਰ ਸਥਾਨ ਹੈਗਾ ਇੱਧਰ ਕੱਥੂ ਨੰਗਲ ਵਾਲੀ ਸਾਈਡ 'ਤੇ ਜਾ ਕੇ, ਇੱਥੋਂ ਤੋਂ ਬਾਅਦ ਉੱਥੇ ਰਹੇ ਨੇ ਭਗਤ ਨਾਮਦੇਵ ਜੀ, ਉਹ ਤੋਂ ਬਾਅਦ ਫਿਰ ਅੱਗੇ ਗਏ ਨੇ। ਤੇ ਇਹ ਸਥਾਨ ਜਿਹੜਾ ਆ, ਇਹ ਕੋਈ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਮਤਲਬ ਬਣਨਾ ਸ਼ੁਰੂ ਹੋਇਆ। ਫਿਰ ਉਹ ਜਦੋਂ ਉੱਥੇ ਬੁਲਾ ਲਿਆ, ਫਿਰ ਮਾਤਾ ਜੀ ਨੂੰ ਭਗਤ ਨਾਮਦੇਵ ਜੀ ਨੇ ਬਾਬੇ ਬੌੜਦਾਸ ਦੀ ਸ਼ਾਦੀ ਜਿਹੜੀ ਹੈ ਨਾ, ਉਹ ਵੀ ਆਪਣੇ ਹੱਥੀਂ ਕੀਤੀ ਹੈ। ਬਾਅਦ 'ਚ ਆਪਣੇ ਤੋਂ ਬਾਅਦ ਗੱਦੀ ਵੀ ਉਹਨਾਂ ਨੂੰ ਦਿੱਤੀ ਹੈ ਬਾਬੇ ਬੌੜਦਾਸ ਜੀ ਨੂੰ।
ਆਪਣੇ ਠੀਕ
ਜਿੱਥੇ ਭਗਤ ਨਾਮਦੇਵ ਜੀ ਦੀ ਸਮਾਧੀ ਹੈ ਨਾ, ਹਾਂ, ਉਹਨਾਂ ਦੇ ਨਾਲ ਉਹਨਾਂ ਦੀ ਵੀ ਸਮਾਧੀ ਹੈਗੀ।
ਨਾਲ ਹੀ ਉਹਨਾਂ ਦੀ ਹੈ।
ਤੇ ਉਹ ਪਰਿਵਾਰ ਜਿਹੜਾ ਬਾਵਾ ਬਰਾਦਰੀ ਦੇ ਵਿੱਚੋਂ ਸੀਗਾ, ਉਹਨਾਂ ਦੀ ਅੰਸ਼ ਵੰਸ਼ ਅੱਜ ਵੀ ਘੁਮਾਣ ਨਗਰ ਦੇ ਵਿੱਚ ਵਸਦੀ ਪਈ ਹੈ। ਬੜੀ ਕਿਰਪਾ ਸੱਚੇ ਪਾਤਸ਼ਾਹ ਦੀ।
ਅੱਛਾ, ਜਿਹੜਾ
ਹਾਂਜੀ, ਤੇ ਬਾਕੀ ਇਹ ਸਥਾਨ ਹੈਗਾ ਸਭ ਤੋਂ ਪਹਿਲਾਂ ਪੰਜਾਬ ਦਾ, ਪਰ ਬਣਨਾ ਸਭ ਤੋਂ ਬਾਅਦ ਆਰੰਭ ਹੋਇਆ ਹੈ। ਇਸ ਵੇਲੇ ਕਿਰਪਾ ਸੱਚੇ ਪਾਤਸ਼ਾਹ ਦੀ, ਸੰਗਤ ਦੀ ਵੀ ਆਵਾਜਾਈ ਆ। ਤੇ
ਹੁਣ ਤਾਂ ਸਥਾਨ ਬਹੁਤ ਸੋਹਣਾ ਬਣ, ਬਹੁਤ ਵਧੀਆ ਚੀਜ਼ ਬਣੀ ਪਈ।
ਹਾਂਜੀ ਹਾਂਜੀ, ਬਸ ਇਹ ਬਾਬਾ ਜੀ ਦੀ ਆਪਣੀ ਕਿਰਪਾ ਹੀ ਹੈ ਜੀ, ਉਹ ਕਿਸੇ ਦੇ ਕੋਲੋਂ ਵੀ ਸੇਵਾ ਲੈ ਸਕਦੇ ਆ, ਕਿਉਂਕਿ ਸੱਤ ਸੌ ਪਚਵੰਜਵਾਂ ਉਹਨਾਂ ਦਾ ਅਵਤਾਰ ਪੁਰਬ ਅੱਜ, ਤੇ ਟੋਟਲ ਉਹਨਾਂ ਦੀ ਜਿਹੜੀ ਉਮਰ ਆ ਉਹ ਸੱਤਰ ਸਾਲ ਹੋਈ ਹੈ, ਦੁਨਿਆਵੀ ਉਮਰ ਜਿਹੜੀ। ਤੇ ਜੇ ਉਹ ਪੰਜਾਬ ਦੀ ਧਰਤੀ ਦੇ ਉੱਪਰ ਆਪਾਂ ਲਾ ਲਈਏ ਪੰਜ ਪੰਜਾਹ ਕੁ ਸਾਲ ਦੀ ਏਜ ਦੇ ਵਿੱਚ ਵੀ ਆਏ ਹੋਣ।
ਤੇ ਤਕਰੀਬਨ ਐ ਮੰਨ ਲਓ ਜੇ ਆਪਾਂ ਐਂ ਕਹਿੰਦੇ ਨੇ ਵੀ ਅਠਾਰਾਂ ਸਾਲ ਉੱਥੇ ਘੁਮਾਣ ਸਾਹਿਬ ਬਿਤਾਏ ਨੇ, ਉਹਦੇ ਵਿੱਚੋਂ ਉਰੇ ਵੀ ਬਹੁਤ ਚਿਰ ਲਾ ਕੇ ਗਏ ਹੋਣਗੇ, ਕਿਉਂਕਿ ਉਹ ਜਿਹੜਾ ਖੂਹ ਆ ਉਹ ਵੀ ਆਪਣੇ ਹੱਥੀਂ ਲਗਵਾਇਆ ਉਹਨਾਂ ਨੇ।
ਹਾਂਜੀ, ਉਰੇ ਵੀ ਲੈ ਗਏ। ਹਾਂਜੀ ਹਾਂਜੀ, ਇੱਥੇ ਖੂਹ ਜਿਹੜਾ ਆ ਉਹ ਭਗਤ ਨਾਮਦੇਵ ਜੀ ਨੇ ਆਪਣੇ ਹੱਥੀਂ, ਅੱਜ ਵੀ ਖੂਹ ਦੇ ਵਿੱਚ ਸਿਲ ਮੌਜੂਦ ਹੈ। ਜਦੋਂ ਅਸੀਂ ਇੱਥੇ ਪਹਿਲੀ ਵਾਰੀ ਆਏ ਹਾਂ ਤੇ ਉਹ ਖੂਹ ਦੇ ਵਿੱਚ ਜਦੋਂ ਉਹ ਸਿਲ ਸੀਗੀ ਉਹਨੂੰ ਅਸੀਂ ਸਾਫ਼ ਕੀਤਾ, ਉਹਦੇ ਉੱਤੇ ਰੰਗ ਕੀਤਾ। ਬੜਾ ਡੂੰਘਾ ਸੀਗਾ ਇੱਥੇ, ਬੜਾ ਵੱਡਾ ਵੱਡਾ ਮਤਲਬ ਛੜਕੜਾ ਘਾਹ, ਬੇਰੀਆਂ ਹੀ ਬੇਰੀਆਂ ਸੀਗੀਆਂ, ਮਤਲਬ ਇੱਕ ਜੰਗਲ ਦਾ ਹੀ ਰੂਪ ਸੀਗਾ, ਮਤਲਬ ਆਮ ਬੰਦੇ ਦੇ ਕੋਲ ਅੰਦਰ ਆਉਣਾ ਵੀ ਮੁਸ਼ਕਲ ਸੀ।
ਓਕੇ, ਅੱਛਾ ਜੀ,
ਤੇ ਜਦੋਂ ਅਸੀਂ ਇੱਥੇ ਪਹੁੰਚੇ ਤੇ ਦੇਖਿਆ ਉੱਥੋਂ ਤੱਕ ਉਹ ਨਹਿਰ ਤੋਂ ਥੱਲੇ ਤੱਕ ਆਉਂਦਿਆਂ ਤਿੰਨ ਚਾਰ ਵਾਰੀ ਤੇ ਸੱਪ ਹੀ ਮਿਲ ਗਏ।
ਅੱਛਾ ਜੀ।
ਹਾਂਜੀ, ਤੇ ਫਿਰ ਚਲੋ ਆਸਤੇ ਆਸਤੇ ਫਿਰ ਉਹ ਜਿਹੜੀ ਸਿੱਲ ਲੱਗੀ ਆ ਉਹਨੂੰ ਅਸੀਂ ਮਤਲਬ ਸਾਫ਼ ਕਰਕੇ ਉਹਦੇ ਉੱਪਰ ਰੰਗ ਕਰਕੇ ਉਹਦੀ ਤਸਵੀਰ ਲੈ ਕੇ ਲੈ ਕੇ ਗਏ ਮਲੇਰਕੋਟਲੇ, ਕਿਉਂਕਿ ਉਹ ਭਾਸ਼ਾ ਸਾਡੇ ਕੋਲੋਂ ਇੱਥੇ ਕੋਈ ਨਹੀਂ ਪੜ੍ਹ ਸਕਦਾ, ਉੱਥੋਂ ਪੜ੍ਹਾਈ। ਫਿਰ ਉਹਦੇ ਉੱਪਰ ਲਿਖਿਆ ਸੀ ਖੂਹ ਭਗਤ ਨਾਮਦੇਵ,
ਕਿਹੜੀ ਭਾਸ਼ਾ 'ਚ ਲਿਖਿਆ ਹੋਇਆ ਜੀ ਉਹ?
ਸ਼ਾਇਦ ਉਹ ਫਾਰਸੀ ਆ, ਅਲੱਗ ਹੀ ਭਾਸ਼ਾ ਹੈ ਕੋਈ। ਔਰ ਉਹਨਾਂ ਨੇ ਸਾਨੂੰ ਆਪਣਾ ਮਤਲਬ ਲਿਖ ਕੇ ਦਿੱਤਾ ਹੈ, ਪ੍ਰੂਫ ਲਿਖ ਕੇ ਦਿੱਤਾ ਹੈ ਕਿ ਇਹਦੇ ਉੱਤੇ ਆਹ ਲਿਖਿਆ ਹੈ। ਫਿਰ ਉਸ ਤੋਂ ਬਾਅਦ ਸੇਵਾ ਚੱਲਦਿਆਂ ਚੱਲਦਿਆਂ ਹੁਣ ਬਾਬੇ ਦੀ ਕਿਰਪਾ ਆ, ਮਤਲਬ ਦਰਬਾਰ ਤਿਆਰ ਹੋ ਚੁੱਕਾ। ਬਾਕੀ ਹੋਰ ਵੀ ਜੋ ਕੁਛ ਜ਼ਰੂਰਤ ਹੋਏਗੀ ਸਮੇਂ ਦੇ ਨਾਲ ਨਾਲ ਸੰਗਤ ਸਹਿਯੋਗ ਦੇ ਰਹੀ ਹੈ, ਸੰਗਤ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਛ ਤਿਆਰ ਹੋ ਰਿਹਾ।
ਚੱਲੀ ਜਾਣਾ ਤਾਂ ਜੀ, ਉਹ ਤਾਂ ਸੰਗਤ ਦੇ ਹਿਸਾਬ ਨਾਲ ਤਾਂ ਕੁਛ ਉਹੀ ਗੱਲ ਹੈ ਨਾ, ਆਪਣੀ ਸੰਗਤ ਨੂੰ ਇਹ ਚੀਜ਼ ਬਾਰੇ ਬਹੁਤ ਘੱਟ, ਕਿਉਂਕਿ ਮੈਂ ਜੇ ਮੈਂ ਆਪਦੇ ਬਾਰੇ ਕਹਾਂ ਜੀ, ਮੈਨੂੰ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਆ ਕੇ ਪਤਾ ਲੱਗਿਆ।
ਹਾਂਜੀ ਹਾਂਜੀ
ਹਾਲਾਂਕਿ ਘੁਮਾਣ ਸਾਹਿਬ ਬਹੁਤ ਆਉਂਦੇ ਸੀਗੇ।
ਹਾਂਜੀ ਹਾਂਜੀ, ਵੇਖੋ ਇਹ ਜਿਹੜਾ ਸਥਾਨ ਆ, ਮਤਲਬ ਵੈਸੇ ਇਸ ਜਗ੍ਹਾ ਦੇ ਉੱਤੇ ਪਤਾ ਸੀਗਾ ਲੋਕਾਂ ਨੂੰ,
ਅੱਛਾ ਜੀ।
ਇੱਥੇ ਲਾਗਿਓ ਜਗ੍ਹਾ ਬਣਾਈਆਂ ਹੋਈਆਂ, ਉੱਥੇ ਇੱਕ ਬਜ਼ੁਰਗ ਰਹਿੰਦਾ ਸੀ, ਉਹਨੂੰ ਪਤਾ ਸੀ, ਉਹ ਦੱਸਦਾ ਸੀ।
ਇਹ ਜਿਹੜੀ ਨਾਲ ਦਰਗਾਹ ਹੈ ਜੀ, ਇਹ ਵੀ ਕੋਈ ਪੀਰਾਂ ਫਕੀਰਾਂ ਦੀ ਦਰਗਾਹ ਹੈ ਜੀ।
ਹਾਂਜੀ ਹਾਂਜੀ, ਉਹ ਕੋਈ ਭਗਤ ਨਾਮਦੇਵ ਦੇ ਸਥਾਨ ਤੇ ਕੋਈ ਬਾਬਾ ਲਾਲ ਸ਼ਾਹ ਕਹਿੰਦੇ ਆ, ਮਤਲਬ ਚਲੋ ਸਾਡਾ ਤੇ ਨਹੀਂ ਡੱਸ ਬੰਦ ਹੈਗਾ ਉਸ ਚੀਜ਼ ਦੇ ਨਾਲ।
ਹਾਂਜੀ,
ਤੇ ਲਾਗੇ ਨਜ਼ਦੀਕ ਵੈਰੋਵਾਲ ਇੱਕ ਨਗਰ, ਉੱਥੋਂ ਆਣ ਕੇ ਇੱਥੇ ਬੈਠ ਗਿਆ ਔਰ ਉਹਦੀ ਜਗ੍ਹਾ ਤਾਂ ਬਣਾ ਦਿੱਤੀ ਲੋਕਾਂ ਨੇ। ਇੱਧਰ ਚਲੋ ਨਹੀਂ ਧਿਆਨ ਹੋਇਆ। ਫਿਰ ਉਹ ਜਿਹੜਾ ਬਜ਼ੁਰਗ ਇੱਥੇ ਬੈਠਾ ਸੀਗਾ ਨਾ, ਉਹ ਦੱਸਦਾ ਹੁੰਦਾ ਸੀ ਵੀ ਇੱਥੇ ਭਗਤ ਨਾਮਦੇਵ ਦਾ ਸਥਾਨ ਆ।
ਅੱਛਾ, ਉਹਨਾਂ ਨੂੰ ਪਤਾ ਸੀਗਾ,
ਉਹ ਜਿਹੜੇ ਬਜ਼ੁਰਗ ਇੱਥੇ ਰਹਿੰਦੇ ਸੀ ਨਾ, ਉਹਨਾਂ ਨੂੰ ਪਤਾ ਸੀ। ਔਰ ਉਸ ਤੋਂ ਬਾਅਦ ਕੀ ਹੋਇਆ ਕਿ ਬਾਬਾ ਵਿਸਾਖਾ ਸਿੰਘ ਜੀ ਹੈ ਸ਼ੇਰਪੁਰ ਥਾਣੇ ਵਾਲਾ ਬਰਨਾਲੇ ਦੇ ਕੋਲ, ਉਹਨਾਂ ਦਾ ਥੋੜ੍ਹਾ ਜਿਹਾ ਸੀਗਾ ਰੁਝਾਨ ਸੀਗਾ, ਕਵਿਤਾ ਵਗੈਰਾ ਲਿਖਦੇ ਸੀਗੇ।
ਰੁਝਾਨ ਸੀ ਇਹਦੇ ਵਿੱਚ।
ਉਹ ਭਗਤ ਨਾਮਦੇਵ ਜੀ ਦੇ ਉਪਾਸ਼ਕ ਸਨ। ਉਹਨਾਂ ਨੇ ਮਤਲਬ ਉਹਨਾਂ ਦੀ ਜਨਮ ਸਾਖੀ ਨੂੰ ਪੜ੍ਹਿਆ ਔਰ ਜਦੋਂ ਉਸ ਚੀਜ਼ ਦਾ ਜ਼ਿਕਰ ਆਇਆ ਫਿਰ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ ਇਸ ਸਥਾਨ ਨੂੰ। ਉਹ ਇੱਕ ਦੋ ਵਾਰੀ ਤਰਨ ਤਾਰਨ ਖਡੂਰ ਸਾਹਿਬ ਤੋਂ ਹੋ ਕੇ ਵਾਪਸ ਚਲੇ ਗਏ।
ਕੋਈ ਜਦੋਂ ਗੱਲ ਰਾਹ ਨਾ ਪਈ ਜੀ।
ਹਾਂ, ਉਹਨਾਂ ਨੂੰ ਮਤਲਬ ਪਹਿਲਾਂ ਨਹੀਂ ਇੱਥੋਂ ਤੱਕ ਦਾ ਰਸਤਾ ਮਿਲਿਆ। ਫਿਰ ਉਹ ਮੇਰਾ ਨਗਰ ਹੈ ਇੱਥੋਂ ਥੋੜ੍ਹੀ ਤਿੰਨ ਕਿਲੋਮੀਟਰ ਨਾਗੋਕੇ। ਉਹ ਸਾਡੇ ਜਿਹੜੇ ਬਜ਼ੁਰਗ ਸੀਗੇ ਉਹਨਾਂ ਨੇ ਉੱਥੋਂ ਖਡੂਰ ਸਾਹਿਬ ਤੋਂ ਪੁੱਛਿਆ ਕਿ ਕੋਈ ਚੀਂਬਾ ਬਰਾਦਰੀ ਦੇ ਵਿੱਚੋਂ ਪਰਿਵਾਰ ਹੋਵੇ ਇਲਾਕੇ ਦੇ ਵਿੱਚ। ਫਿਰ ਪੁੱਛ ਕੇ ਉਹਨਾਂ ਨੇ ਨਾਗੋਕੇ ਭੇਜਿਆ ਔਰ ਉੱਥੇ ਉਹ ਮੈਂ ਛੋਟਾ ਸੀ ਜਦੋਂ ਉਹ ਆਣ ਕੇ ਦੱਸਿਆ ਕਰਦੇ ਸੀ, ਮਤਲਬ ਇਸ ਤਰ੍ਹਾਂ ਦਾ ਇਤਿਹਾਸ ਆ, ਐਵੇਂ ਆ।
ਅੱਛਾ ਜੀ।
ਫਿਰ ਉਹ ਇਸ ਸਥਾਨ 'ਤੇ ਆਏ, ਉਹਨਾਂ ਨੇ ਆਪਣਾ ਉਹਨਾਂ ਦਾ ਪਰਿਵਾਰ ਵੀ ਆਇਆ, ਉੱਥੋਂ ਸੰਗਤ ਵੀ ਲੈ ਕੇ ਆਏ, ਉਹਨਾਂ ਨੇ ਸ਼ੁਰੂ ਕਰਨ ਦਾ ਯਤਨ ਕੀਤਾ। ਪਰ ਉਹ ਜਿਹੜਾ ਬਜ਼ੁਰਗ ਇੱਥੇ ਰਹਿੰਦਾ ਸੀ ਨਾ, ਉਹਨੇ ਉਹਨਾਂ ਨੂੰ ਨਹੀਂ ਕਰਨ ਦਿੱਤਾ।
ਅੱਛਾ, ਜਿਹੜਾ ਉੱਧਰ ਰਹਿੰਦੇ ਸੀ।
ਹਾਂ, ਜਿਹੜਾ ਉੱਧਰ ਰਹਿੰਦੇ ਸੀ ਬਜ਼ੁਰਗ। ਫਿਰ ਉਹ ਥੋੜ੍ਹਾ ਬਹੁਤ ਕਰਕੇ ਚਲੇ ਗਏ। ਫਿਰ ਉਸ ਤੋਂ ਬਾਅਦ ਕੁਦਰਤੀ ਕੋਈ ਬਾਬਾ ਜੀ ਦੀ ਕਿਰਪਾ ਹੋਈ, ਸਾਨੂੰ ਸਮਾਂ ਮਿਲ ਗਿਆ। ਮੈਂ ਵੀ ਆਣ ਕੇ ਯਤਨ ਕੀਤਾ, ਪਰ ਉਹਨੇ ਮੇਰੇ ਵੀ ਰਸਤੇ ਦੇ ਵਿੱਚ ਰੁਕਾਵਟ ਪਾਈ ਨਹੀਂ।
ਅੱਛਾ ਜੀ।
ਫਿਰ ਇੱਥੋਂ ਤੱਕ ਉਹਨੇ ਮੇਰੇ 'ਤੇ ਰਿਪੋਰਟ ਵੀ ਦੇ ਦਿੱਤੀ ਥਾਣੇ ਦੇ ਵਿੱਚ, ਹਾਂਜੀ, ਵੀ ਇਸ ਬੰਦੇ ਨੇ ਮੈਨੂੰ ਮਾਰ ਦੇਣਾ ਚਾਹਿਆ।
ਅੱਛਾ, ਇੰਨਾ ਬਹੁਤ ਚੱਲਿਆ ਫਿਰ ਜੀ।
ਮੈਂ ਮੈਂ ਮੈਨੂੰ ਬੁਲਾ ਲਿਆ ਗਿਆ, ਮੈਂ ਉੱਥੇ ਗਿਆ, ਚਲੋ ਗੱਲਬਾਤ ਹੋਈ। ਉਹ ਮੈਨੂੰ ਜਿਹੜਾ ਐਸ ਐਚ ਓ ਸੀ ਉਹ ਅੰਮ੍ਰਿਤਧਾਰੀ ਸੀ, ਉਹਨੇ ਮੈਨੂੰ ਇੱਕ ਗੱਲ ਕਹੀ, ਕਹਿੰਦਾ ਜੇ ਤੇ ਤੁਹਾਡੇ ਕਰਮਾਂ 'ਚ ਸੇਵਾ ਹੋਈ ਤੇ ਪਰਮਾਤਮਾ ਨੇ ਕਰਵਾ ਲੈਣੀ ਹੈ। ਇਹ ਬਜ਼ੁਰਗ ਦਾ ਜਿਸ ਤਰ੍ਹਾਂ ਦਾ ਹਿਸਾਬ ਕਿਤਾਬ ਹੈਗਾ, ਇਹਨੂੰ ਕਿਸੇ ਨੇ ਹੋਰ ਨੇ ਮਾਰ ਦਿੱਤਾ, ਤੇਰਾ ਨਾਂ ਲੱਗ ਜਾਣਾ। ਮੈਂ ਇੱਥੇ ਆਇਆ, ਇੱਥੇ ਅੱਗੇ ਵੈਰੋਵਾਲ ਥਾਣਾ, ਮੈਂ ਅਰਦਾਸ ਕੀਤੀ, ਮੈਂ ਸੱਚੇ ਪਾਤਸ਼ਾਹ ਹੁਣ ਤਾਂ ਇੱਦਾਂ ਆ, ਮਨ ਸੀਗਾ ਮੇਰਾ ਕੋਈ ਨਿੱਜੀ ਮਫਾਦ ਨਹੀਂ, ਮੈਂ ਮਤਲਬ ਕੰਮ ਕਰਨ ਵਾਲਾ ਬੰਦਾ, ਮੈਂ ਆਪਣਾ ਮਤਲਬ ਪੇਸ਼ੇ ਤੋਂ ਡਾਕਟਰ ਹਾਂ, ਮੈਂ ਮੈਡੀਕਲ ਸਟੋਰ ਹੈ ਮੇਰਾ, ਅਤੇ ਮੇਰਾ ਕੋਈ ਆਪਣਾ ਤਾਂ ਮਫਾਦ ਨਹੀਂ ਹੈਗਾ, ਮੈਂ ਤਾਂ ਸੇਵਾ ਦੇ ਵਾਸਤੇ ਸੀ। ਅਤੇ ਪਰ ਹੁਣ ਇਹ ਹੈ ਕਿ ਜੇ ਇਹ ਲੋਕ ਮੈਨੂੰ ਲੈਣ ਵਾਸਤੇ ਆਉਣਗੇ ਨਾ, ਕਹਿਣਗੇ ਤਾਂ ਫੇਰ ਆਊਂਗਾ, ਉਸ ਤਰ੍ਹਾਂ ਨਹੀਂ। ਜੇ ਤੁਸੀਂ ਮੇਰੇ ਕੋਲ ਸੇਵਾ ਕਰਾਉਣੀ ਹੋਊ ਤਾਂ ਕਰਵਾ ਦਿਓ। ਫਿਰ ਉਹ ਦੋ ਚਾਰ ਸਾਲ ਤੋਂ ਬਾਅਦ ਉਹ ਬੰਦਾ ਮਰ ਗਿਆ।
ਅੱਛਾ ਜੀ।
ਫਿਰ ਜਦੋਂ ਇੱਥੇ ਇਹਨਾਂ ਦਾ ਪਿੰਡ ਵਾਲਿਆਂ ਦੀ ਆਪਸ ਵਿੱਚ ਗੱਲ ਹੋਈ, ਕੋਈ ਉਹਨਾਂ ਨੇ ਮਤਾ ਕੀਤਾ ਕਿ ਉਹ ਕਹਿੰਦੇ ਸੀ ਇੱਥੇ ਗੁਰਦੁਆਰਾ ਸਾਹਿਬ ਬਣਾਉਣਾ। ਫਿਰ ਉਹ ਮੇਰੇ ਕੋਲ ਗਏ, ਥੋੜ੍ਹੇ ਇਕੱਠੇ ਹੋ ਕੇ, ਹਾਂ ਨਗਰ ਨਗਰ ਭੂਤ ਦੀ ਪੰਚਾਇਤ ਸੀ ਕੋਈ, ਮਤਲਬ ਪੰਦਰਾਂ ਵੀਹ ਆਦਮੀ ਸੀਗੇ।
ਇਹ ਆਪਣਾ ਇਹ ਇਹ ਆਪਣਾ ਭੂਤ ਪਿੰਡ।
ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਹਿੰਦੇ ਉਹ ਮੈਨੂੰ ਪੁੱਛਦੇ ਕਿ ਤੁਸੀਂ ਕਹਿੰਦੇ ਸੇਵਾ ਕਰਾਉਣੀ ਉੱਥੇ ਗੁਰਦੁਆਰਾ ਸਾਹਿਬ ਦੀ। ਮੈਂ ਕਿਹਾ ਮੈਂ ਚਾਹੁੰਦਾ ਵਾਂ ਕਰਵਾਉਣੀ। ਕਹਿੰਦੇ ਕਿ ਤੁਸੀਂ ਕਰਵਾ ਲਓ। ਮੈਂ ਕਿਹਾ ਕਿ ਮੈਨੂੰ ਲਿਖ ਕੇ ਦਿਓ।
ਲਿਖਤੀ ਰੂਪ 'ਚ ਦਿਓ ਮੈਨੂੰ, ਫਿਰ ਮੈਂ ਕਰਵਾਊਂਗਾ, ਕਿ ਇਹ ਨਹੀਂ ਵੀ ਛੇ ਮਹੀਨੇ ਬਾਅਦ ਕੋਈ ਮੈਨੂੰ ਕਹੇ ਤੂੰ ਇੰਝ ਕਰ ਜਿਉਂ ਕਰ। ਤੇ ਚਲੋ ਗੁਰੂ ਪਾਤਸ਼ਾਹ ਦੀ ਕਿਰਪਾ, ਉਹਨਾਂ ਨੇ ਮੈਨੂੰ ਲਿਖ ਕੇ ਦੇ ਦਿੱਤਾ। ਫਿਰ ਆਪਾਂ ਸੇਵਾ ਸ਼ੁਰੂ ਕੀਤੀ। ਸ਼ੁਰੂ ਸ਼ੁਰੂ ਦੇ ਵਿੱਚ ਬੜੀਆਂ ਮੁਸ਼ਕਲਾਂ ਆਈਆਂ, ਤੇ ਪਰ ਉਹ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਰਹੀ, ਨਾ ਤਾਂ ਉਹਨਾਂ ਨੇ ਡੋਲਣ ਦਿੱਤਾ, ਜਿਵੇਂ ਵੀ ਆ ਉਹ ਸੇਵਾ ਕਰਵਾਈ ਗਏ, ਬਸ ਹੁੰਦੀ ਗਈ।
ਆਉਂਦੀਆਂ ਨੇ, ਤਾਂ ਗੱਲ ਹੈਗੀ ਹੈ ਜੀ।
ਹੁਣ ਬੜਾ ਸੰਗਤ ਦਾ ਸਹਿਯੋਗ ਮਿਲਦਾ। ਬਾਕੀ ਉਸ ਸਮੇਂ ਤੋਂ ਪਹਿਲਾਂ ਨਾ ਇੱਕ ਇੱਥੇ ਛੋਟਾ ਜਿਹਾ ਨਿਸ਼ਾਨ ਸਾਹਿਬ ਲੱਗਾ ਥੱਲੇ।
ਠੀਕ ਹੈ, ਉਹ ਪਰਲੇ ਪਾਸੇ ਲੱਗਿਆ ਹੋਇਆ ਜੀ।
ਹਾਂਜੀ, ਛੋਟਾ, ਉੱਨੀ ਸੌ ਸੱਤਰ ਦੇ ਵਿੱਚ ਇਹ ਲੱਗਿਆ ਹੋਇਆ, ਤੇ ਡੇਟ ਲਿਖੀ ਹੈ।
ਅੱਛਾ ਜੀ।
ਹਾਂ, ਮੇਰਾ ਡੇਟ ਆਫ ਬਰਥ ਉੱਨੀ ਸੌ ਅਠਾਹਠ ਹੈ, ਉੱਨੀ ਸੌ ਸੱਤਰ ਦਾ ਉਹ ਲੱਗਿਆ ਹੋਇਆ।
ਠੀਕ ਹੈ ਜੀ।
ਉਹ ਜਦੋਂ ਅਸੀਂ ਇਹ ਵਾਲਾ ਨਿਸ਼ਾਨ ਸਾਹਿਬ ਲਗਾਇਆ ਨਾ, ਉਦੋਂ ਇੱਕ ਇਸ ਪਿੰਡ ਦਾ ਰਹਿਣ ਵਾਲਾ, ਮਤਲਬ ਭੁਪਿੰਦਰ ਸਿੰਘ ਉਹਨਾਂ ਦਾ ਨਾਂ ਹੈ, ਕੈਨੇਡਾ ਦੇ ਵਿੱਚ ਰਹਿੰਦੇ ਸੀ, ਉਹ ਇੱਥੇ ਆਏ। ਨਿਸ਼ਾਨ ਸਾਹਿਬ ਲੱਗਾ, ਮੈਨੂੰ ਵੇਖ ਕੇ ਕਹਿੰਦੇ ਕਿ ਬਾਬਾ ਜੀ ਨਿਸ਼ਾਨ ਸਾਹਿਬ ਮਤਲਬ ਕਿੰਨੇ ਪੈਸੇ ਲੱਗੇ ਨਿਸ਼ਾਨ ਸਾਹਿਬ ਨੂੰ ਲਗਾਉਣ ਨੂੰ? ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਪੈਸੇ ਨਹੀਂ ਲਗਾਏ ਅਸੀਂ, ਇਹ ਬਾਬਾ ਮਤਲਬ ਇੱਥੋਂ ਨਾ ਕੋਈ ਬਾਹਰ ਤੋਂ ਸੰਗਤ ਆਉਂਦੀ ਹੈ, ਉਹੀ ਸੇਵਾ ਕਰਦੇ ਹੋ, ਆਪੇ ਤਿਆਰ ਕਰਕੇ ਲਿਆਉਂਦੇ ਆ, ਆਪੇ ਹੀ ਲਗਾ ਜਾਂਦੇ ਆ, ਤੇ ਉਹਨਾਂ ਨੇ ਲਗਾਇਆ ਹੈ, ਕੋਈ ਪੈਸਾ ਨਹੀਂ ਮੇਰੇ ਕੋਲ ਲਿਆ। ਕਹਿੰਦੇ ਠੀਕ ਆ। ਕਹਿੰਦੇ ਕਿੰਨੇ ਕੁ ਦਾ ਹੋਊਗਾ? ਮੈਂ ਅੰਦਾਜ਼ਾ ਕਿ ਮੈਂ ਸੱਠ ਪੈਂਹਠ ਹਜ਼ਾਰ ਰੁਪਏ ਦਾ ਤੇ ਹੋਏਗਾ ਹੀ। ਤੇ ਚਲੋ ਉਹ ਚਲੇ ਗਏ ਉਸ ਦਿਨ। ਅਗਲੇ ਦਿਨ ਉਹ ਫੇਰ ਆ ਗਏ ਤੇ ਉਹਨਾਂ ਨੇ ਮੈਨੂੰ ਪੈਂਹਠ ਹਜ਼ਾਰ ਰੁਪਏ ਦਿੱਤਾ। ਕਹਿੰਦੇ ਵੀ ਆਹ ਲਓ, ਜੇ ਹੋਰ ਨਿਸ਼ਾਨ ਸਾਹਿਬ ਲਗਾਇਆ ਤੇ ਮਤਲਬ ਤੁਸੀਂ ਸਾਡੇ ਨਾਂ ਤੇ ਲਗਾਇਓ। ਮੈਂ ਉਹਨਾਂ ਨੂੰ ਪੁੱਛਿਆ ਵੀ ਠੀਕ ਆ। ਕਹਿੰਦੇ ਉਹ ਨਿਸ਼ਾਨ ਸਾਹਿਬ ਜਿਹੜਾ ਛੋਟਾ ਨਾ, ਉਹ ਅਸੀਂ ਲਗਾਇਆ।
ਅੱਛਾ ਜੀ।
ਤੇ ਮੈਂ ਕਿਹਾ ਵੀ ਫਿਰ ਤੁਸੀਂ ਉਹ ਕਬਰਾਂ ਤੇ ਲਗਾਇਆ ਹੋਊਗਾ, ਕਿਉਂਕਿ ਪਹਿਲਾਂ ਮਤਲਬ ਇਹ ਸਥਾਨ ਨਹੀਂ ਸੀ ਬਣਿਆ। ਕਹਿੰਦੇ ਨਹੀਂ, ਕਬਰਾਂ ਤੇ ਨਹੀਂ ਲਗਾਇਆ, ਇਹ ਭਗਤ ਨਾਮਦੇਵ ਜੀ ਦੇ ਨਾਂ ਤੇ ਲਗਾਇਆ। ਤੇ ਮੈਂ ਕਿਹਾ ਪਹਿਲਾਂ ਤਾਂ ਕੋਈ ਸਥਾਨ ਨਹੀਂ ਸੀ ਹੈਗਾ। ਕਹਿੰਦੇ ਸਾਨੂੰ ਪਤਾ ਸੀ, ਉਹ ਬਜ਼ੁਰਗ ਕਹਿੰਦਾ ਹੁੰਦਾ ਸੀ ਨਾ ਵੀ ਇੱਥੇ ਭਗਤ ਨਾਮਦੇਵ ਜੀ ਦਾ ਸਥਾਨ ਆ। ਮੈਂ ਜੌਬ ਕਰਦਾ ਸੀ ਕਹਿੰਦਾ, ਤੇ ਮੇਰੇ ਨਾਲ ਕੋਈ ਸਿੰਘ ਜੌਬ ਕਰਦੇ, ਮੇਰੇ ਘਰ ਬੱਚਾ ਨਹੀਂ ਸੀ ਹੈਗਾ, ਤੇ ਮੈਂ ਉਹਦੇ ਨਾਲ ਗੱਲ ਹੋਈ, ਉਹ ਮੈਨੂੰ ਕਹਿੰਦਾ ਕਿ ਤੁਸੀਂ ਘੁਮਾਣਾ ਦਾ ਸੀ ਉਹ ਸਿੰਘ ਜਿਹੜਾ ਉਹਦੇ ਨਾਲ ਜੌਬ ਕਰਦਾ ਸੀ, ਉਹ ਕਹਿੰਦਾ ਕਿ ਤੁਸੀਂ ਉੱਥੇ ਆਓ, ਭਗਤ ਨਾਮਦੇਵ ਜੀ ਦੀ ਅਰਦਾਸ ਬੇਨਤੀ ਕਰੋ ਤੇ ਕਿਰਪਾ ਹੋਊਗੀ।
ਅੱਛਾ ਜੀ।
ਕਹਿੰਦੇ ਅਸੀਂ ਘਰ ਦੇ ਵਿੱਚ ਵਿਚਾਰ ਕੀਤੀ ਕਿ ਜੇ ਇਸ ਸਥਾਨ ਤੇ ਭਗਤ ਨਾਮਦੇਵ ਜੀ ਦਾ ਸਥਾਨ ਹੈ ਤਾਂ ਆਪਾਂ ਇੱਥੇ ਅਰਦਾਸ ਕਿਉਂ ਨਾ ਕਰੀਏ।
ਕਿੱਥੋਂ ਦੀ ਸੀ ਉਹ?
ਇੱਥੋਂ ਇਹ ਭੂਤਵਿੰਡ ਦੇ ਨੇ।
ਅੱਛਾ, ਭੂਤ ਪਿੰਡ ਦੇ ਹੀ ਸੀਗੇ।
ਹਾਂਜੀ। ਤੇ ਉਹ ਕਹਿੰਦੇ ਅਸੀਂ ਨਾ ਇੱਥੇ ਆਣ ਕੇ ਮਤਲਬ ਸਥਾਨ ਕੋਈ ਨਹੀਂ ਬਣਿਆ ਸੀ, ਅਰਦਾਸ ਕੀਤੀ ਬਾਬਾ ਜੀ ਦੇ ਅੱਗੇ, ਸਾਡੇ ਘਰ ਕਹਿੰਦੇ ਪੁੱਤਰ ਹੋਇਆ, ਉਹਦਾ ਨਾਮ ਹੀ ਨਿਸ਼ਾਨ ਸਿੰਘ ਰੱਖਿਆ। ਇਸ ਵੇਲੇ ਉਹ ਮਤਲਬ ਕੈਨੇਡਾ ਦੇ ਵਿੱਚ ਉਹ ਬੱਚਾ ਵਾ। ਤੇ ਕਹਿੰਦੇ ਉਸ ਮਤਲਬ ਉਹ ਜਿਹੜੀ ਅਰਦਾਸ ਬੇਨਤੀ ਕੀਤੀ ਉਹਦਾ ਕਰਕੇ ਇੱਕ ਅਸੀਂ ਨਲਕਾ ਲਵਾਇਆ ਸੀ ਉੱਥੇ, ਇੱਕ ਨਿਸ਼ਾਨ ਸਾਹਿਬ ਲਗਾਇਆ। ਤੇ ਚਲੋ ਮੈਂ ਕਿਹਾ ਬੜੀ ਵਧੀਆ ਗੱਲ ਆ।
ਨਿਸ਼ਾਨੀ ਬਣਾ ਕੇ ਬਾਬਾ ਜੀ ਦੇ ਬਸ ਇੱਕ ਬਾਬਾ ਜੀ ਦੀ ਨਿਸ਼ਾਨੀ ਬਣਾ ਕੇ ਬਸ।
ਹਾਂਜੀ, ਨਿਸ਼ਾਨੀ ਬਣਾ ਕੇ ਜੀ। ਫਿਰ ਉਹ ਨਿਸ਼ਾਨ ਸਾਹਿਬ ਨੂੰ ਅਸੀਂ ਫਿਰ ਹੋਰ ਜ਼ਿਆਦਾ ਤਰੀਕੇ ਦੇ ਨਾਲ ਸੰਭਾਲਣ ਦਾ ਯਤਨ ਕੀਤਾ। ਹੁਣ ਜਿਸ ਤਰ੍ਹਾਂ ਇਸ ਨਿਸ਼ਾਨ ਸਾਹਿਬ ਦੇ ਥੱਲੇ ਪੱਥਰ ਲੱਗਿਆ ਹੋਇਆ ਥੱਲੇ ਨੂੰ, ਇਹ ਹੁਣ ਹੀ ਲੱਗਿਆ, ਤੇ ਮੈਂ ਮਿਸਤਰੀ ਸਾਹਿਬ ਨੂੰ ਕਿਹਾ ਕਿ ਤੁਸੀਂ ਉਸ ਨਿਸ਼ਾਨ ਸਾਹਿਬ ਦੇ ਥੱਲੇ ਵੀ ਪੱਥਰ ਲਗਾਉਣਾ। ਅੱਜ ਵੀ ਕਈ ਵਾਰ ਉਹਨਾਂ ਦਾ ਪਰਿਵਾਰ ਆਉਂਦਾ, ਚੋਲਾ ਸਾਹਿਬ ਲੈ ਕੇ ਆਉਂਦੇ ਆ। ਤੇ ਉਹ ਜਿਹੜੇ ਭਾਈ ਭੁਪਿੰਦਰ ਸਿੰਘ ਜੀ ਨੇ, ਉਹਨਾਂ ਦੇ ਮਤਲਬ ਇੱਥੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੁਛ ਜੀ ਰਹਿੰਦੇ ਨੇ, ਜਿਹੜਾ ਉਹਨਾਂ ਦੇ ਭਰਾਵਾਂ ਦੇ ਵਿੱਚੋਂ ਜ਼ਮੀਨ ਵਗੈਰਾ ਉਹਨਾਂ ਦੀ ਹੈਗੀ, ਪਰ ਉਹ ਆਪ ਚੜ੍ਹਾਈ ਕਰ ਗਏ ਫਿਰ ਉਸ ਤੋਂ ਬਾਅਦ। ਤੇ ਸੋ ਇਹ ਹੈ ਕਿ ਜਦੋਂ ਕੋਈ ਅਰਦਾਸਾਂ ਬੇਨਤੀਆਂ ਕਰਦਾ, ਪੂਰੀਆਂ ਹੁੰਦੀਆਂ, ਕਿਉਂਕਿ ਆਪਾਂ ਸਾਰੇ ਜਾਣਦੇ, ਇਤਿਹਾਸ ਤੋਂ ਜਾਣੂ ਹਾਂ, ਭਗਤ ਨਾਮਦੇਵ ਜੀ ਤੋਂ ਬੜੀ ਕਿਰਪਾ ਹੈ, ਉਸ ਅਕਾਲ ਪੁਰਖ ਦੇ ਨਾਲ ਖੁਦ ਸਾਕਸ਼ਾਤ ਮਿਲੇ ਹੋਏ ਸਨ।
ਉਹ ਸ਼੍ਰੋਮਣੀ ਭਗਤ ਦਾ ਜੀ ਤਾਂ ਕਿਹਾ ਗਿਆ, ਸਭ ਤੋਂ ਪਹਿਲੇ ਭਗਤ ਇਹੀ ਹੋਏ ਨੇ ਜੀ।
ਹਾਂਜੀ ਹਾਂਜੀ। ਤੇ ਬਾਕੀ ਤਕਰੀਬਨ ਸੱਤ ਸੌ ਸਾਲ ਪਹਿਲਾਂ ਇੱਥੇ ਆਏ ਨੇ ਆਈਡੀਆ।
ਵੈਸੇ ਉਹ ਕਿਉਂਕਿ ਆਪਾਂ ਸੱਤ ਸੌ ਪਚਵੰਜਾਵਾਂ ਮਨਾ ਰਹੇ ਹਾਂ ਜੀ,
ਤੇ ਹਾਂਜੀ, ਤੇ ਸੰਗਤ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਆਪਣੇ ਕਿੰਨੇ ਵੱਡੇ ਭਾਗ ਨੇ, ਸੱਤ ਸੌ ਸਾਲ ਦੇ ਵਿੱਚ ਕਿੰਨੀਆਂ ਪੀੜ੍ਹੀਆਂ ਹੋ ਚੁੱਕੀਆਂ, ਠੀਕ ਹੈ ਨਾ।
ਬਹੁਤ ਹੋ ਗਈ।
ਹੁਣ ਵਾਲੀ ਸੰਗਤ ਦੇ ਕਰਮਾਂ ਦੇ ਵਿੱਚ ਸੇਵਾ ਵਾ, ਤੇ ਜਿਹੜੀ ਸੰਗਤ ਦੇ ਕੋਲੋਂ ਸੇਵਾ ਆਪ ਸਿਰ ਤੇ ਹੱਥ ਰੱਖ ਕੇ ਲੈ ਲੈਂਦੇ ਨੇ, ਉਹ ਕਰ ਰਹੇ ਨੇ। ਬੜੀ ਕਿਰਪਾ ਸੱਚੇ ਪਾਤਸ਼ਾਹ ਜੀ ਦੀ। ਚਲੋ ਉਹਨਾਂ ਨੇ ਸਮਾਂ ਦਿੱਤਾ ਹੈ ਤੇ ਸੇਵਾ ਚੱਲ ਰਹੀ ਹੈ, ਬਸ ਚੱਲ ਸਭ ਸਭ ਕੁਝ ਸੰਗਤ ਦੇ ਸਹਿਯੋਗ ਨਾਲ।
ਨਹੀਂ ਚਲੋ ਥਾਂ ਉਹ ਚੀਜ਼ ਹੈ, ਮੰਨ ਲਓ ਵੀ ਉਹ ਨਿਸ਼ਾਨੀ ਸੰਭਾਲੀ ਗਈ ਜਿੱਥੇ ਉਹਨਾਂ ਨੇ ਆ ਕੇ ਤਪੱਸਿਆ ਕੀਤੀ ਸੀ, ਉਹ ਸਾਰੀ ਥਾਂ ਸੰਭਾਲੀ ਗਈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਫਿਰ ਜਿਹੜਾ ਤੁਸੀਂ ਖੂਹ ਕਹਿੰਦੇ ਸੀਗੇ ਵੀ ਆਪਾਂ ਥੱਲੇ ਪੌੜੀਆਂ ਬਣਵਾਵਾਂਗੇ,
ਹਾਂਜੀ, ਉਹ ਖੂਹ ਹੈ, ਦਰਬਾਰ ਦੀ ਤਿਆਰੀ ਅਸੀਂ ਕਰ ਰਹੇ ਸੀ, ਦਰਬਾਰ ਦੀ ਤਿਆਰੀ ਤਕਰੀਬਨ ਹੋ ਚੱਲੀ ਆ। ਹੁਣ ਇਸ ਤੋਂ ਬਾਅਦ ਅਸੀਂ ਖੂਹ ਨੂੰ ਤਿਆਰ ਕਰਾਂਗੇ।
ਦੇਖੀਏ ਥੱਲੇ ਖੂਹ ਆਪਾਂ।
ਤੇ ਹਾਂਜੀ,
ਥੋੜਾ ਖਿਚੜੀ ਬਣੀ।
ਨਿਸ਼ਾਨ ਸਾਹਿਬ ਇਸ ਦੀ ਫੋਟੋ ਦਾ ਚੋਲਾ ਚੜਾਉਣ ਵਾਲਾ, ਉਹਦੇ ਛੋਟੇ ਦੀ ਭਾਵੇਂ ਨਾ ਲਿਓ ਅਜੇ। ਉਹ ਨਾ ਉੱਦਣ ਪੰਜ ਅਖੰਡ ਪਾਠ ਸਾਹਿਬ ਸੀ ਐਤਕੀ।
ਅੱਛਾ ਜੀ,
ਹਾਂਜੀ, ਤੇ ਉਹ ਫਿਰ ਮਤਲਬ ਥੱਲੇ ਸੀਗਾ ਜਦੋਂ ਇਹ ਚੜਾਇਆ ਨਾ।
ਇਹ ਤੋਂ ਬਾਅਦ ਚਲਵਾਈ ਹੈ, ਪਰਾਰ ਹੈ ਨਹੀਂ ਸੀ ਉਦੋਂ, ਆਹ ਪਰਾਰ ਹੈ ਨਹੀਂ ਸੀ ਲੱਗੀ ਹੋਈ ਆਹ ਚੀਜ਼ ਸਾਰੀ
ਹਾਂਜੀ, ਇਹ ਪਿਛਲੇ ਸਾਲ ਲੱਗੀ ਸੀ। ਹਾਂ, ਇਹ ਉਹ ਜਗ੍ਹਾ ਹੈਗੀ ਨਾ, ਉਹਦੇ ਵਿੱਚ ਸੇਲ ਹੈਗੀ ਆ।
ਉਹ
ਪਹਿਲਾਂ ਓਨੀ ਥੱਲੇ ਸੀ ਜ਼ਮੀਨ ਜਦੋਂ ਆਪਾਂ ਆਏ ਨਾ, ਜਿਹੜੀ ਉਹ ਪਹਿਲੀ ਇੱਟ ਲੱਗੀ ਹੈ ਨਾ, ਉਦੋਂ ਉੱਥੋਂ ਤੱਕ ਸੀਗੀ।
ਅੱਛਾ ਜੀ। ਹਾਂਜੀ। ਅੱਛਾ ਜੀ। ਇੰਨੀ ਇਹ ਜ਼ਮੀਨ ਇੰਨੀ ਨੀਵੀਂ ਸੀ?
ਹਾਂ ਹਾਂਜੀ, ਇੰਨੀ ਨੀਵੀਂ ਸੀ ਜ਼ਮੀਨ ਪਹਿਲਾਂ।
ਇੱਕ ਤਰ੍ਹਾਂ ਦੇ ਮੰਨ ਲਓ ਖਤਾਨ ਜਿਵੇਂ ਝੋਤ ਕਹਦੀ ਆਪਾਂ।
ਹਾਂਜੀ, ਇਹ ਵੀ ਮਤਲਬ ਵਿੱਚ ਕੁਛ ਡਿੱਗੀਆਂ ਹੋਈਆਂ ਸੀਟਾਂ, ਕੁਛ ਇਸ ਤਰ੍ਹਾਂ ਕਰਕੇ ਸਾਰਾ।
ਉਹ ਤਾਂ ਸਾਰੀ ਇੱਕ ਤਾਂ ਫਿਰ ਸਾਰੀ ਦੂਜੀ ਹੈ ਜੀ, ਇਹ ਛੋਟੀ ਜਿਹੜੀ ਉੱਤੇ ਲੱਗੀ ਹੋਈ
ਹਾਂਜੀ, ਉੱਥੋਂ ਤੱਕ ਛੋਟੀ ਸੀਗੀ, ਫਿਰ ਉੱਪਰ ਛੋਟੀ ਤਾਂ ਨਹੀਂ ਸੀ ਮਿਲਦੀ, ਫਿਰ ਉੱਪਰ ਇਹ ਲਗਾ ਦਿੱਤੀ।
ਸੋਹਣੀ ਹੁੰਦੀ ਦਾ ਹੈ ਨਾ ਜੀ। ਨੌ
ਹਾਂਜੀ, ਨਹੀਂ ਉੱਪਰ ਤੋਂ ਨਹੀਂ ਨਜ਼ਰ ਆਉਂਦਾ, ਉਹ ਫਿਰ ਵੇਚਣਾ ਪੈਂਦਾ।
ਉਹ ਤਾਂ ਚੌੜਾ ਤਾਂ ਬਹੁਤ ਹੈ ਜੀ ਖੂਹ।
ਹਾਂਜੀ,
ਇਹ ਦਸ ਫੁੱਟ ਹੋਊਗਾ, ਬਾਰਾਂ ਫੁੱਟ ਜੀ, ਬਾਰਾਂ ਫੁੱਟ ਹੋਊ ਮੈਨੂੰ ਲੱਗਦਾ ਜੀ ਇਹ ਤਾਂ।
ਜ਼ਿਆਦਾ ਹੋਊਗਾ, ਬਾਰਾਂ ਤੋਂ ਜ਼ਿਆਦਾ ਹੋਊਗਾ।
ਅੱਛਾ ਜੀ, ਬਾਰਾਂ ਤੋਂ ਵੀ ਜ਼ਿਆਦਾ ਹੋਊ।
ਹਾਂਜੀ, ਇਹ ਵੈਸੇ ਕੋਸ਼ਿਸ਼ ਕਰਾਂਗੇ ਇਹਦੇ ਵਿੱਚੋਂ ਨਾ ਜਲ ਕੱਢਣ ਦੀ, ਭਾਵੇਂ ਬੋਰ ਕਰੀਏ।
ਹਾਂਜੀ। ਸਾਡੇ ਵਾਲੇ ਪਾਸੇ ਨਾ ਜੀ ਉਧਰ ਸੰਤ ਸੀ ਪਤਾ ਨਹੀਂ ਕਿਹੜੇ, ਉਹਨਾਂ ਨੇ ਜਿੰਨੇ ਵੀ ਸਾਡੇ ਏਰੀਏ ਦੇ ਖੂਹ ਸੀਗੇ ਸਾਰੇ ਵਿਹਲੇ ਕਰਵਾਏ ਨੇ ਉਹਨਾਂ ਨੇ ਜੀ।
ਜੀ ਜੀ।
ਆਪ ਵਿਹਲੇ ਕਰਵਾਏ ਨੇ ਪੈਸੇ ਲਾ ਕੇ ਆਪਦੇ ਕੋਲੋਂ ਜੀ, ਟਰੈਕਟਰ ਲਾ ਕੇ।
ਹੂੰ ਹੂੰ ਹੂੰ
ਤੁਸੀਂ ਇਹ ਦੇਖ ਲਓ ਵੀ ਜਿੰਨੇ ਵੀ ਸਾਡੇ ਖੂਹ ਸੀ ਲਵਾ ਕੇ ਉਹ ਖੂਹ ਖਾਲੀ ਕਰਵਾ ਕੇ, ਵਿੱਚ ਤਾਂ ਭਰੇ ਪਏ ਸੀ ਲੋਕਾਂ ਨੇ ਜਮਾਂ ਜੀ। ਉਹ ਗੰਦ ਪਿੱਲ ਲਾ ਲਓ, ਕੁਛ ਲਾ ਲਓ, ਸਿੱਟ ਸਿੱਟ ਮਿੱਟੀ ਸਿੱਟ ਸਿੱਟ ਕੇ ਇੱਟਾਂ ਰੋੜੇ ਉਹਨਾਂ ਨੇ।
ਹੂੰ।
ਤੁਸੀਂ ਐਂ ਦੇਖ ਲਓ ਸਾਰੀਆਂ ਇੱਟਾਂ ਰੋੜੇ ਕਢਵਾ ਕੇ ਉਹਦੇ ਤੇ ਨਾ ਉਹ ਲਾਤਾ, ਫਿਰ ਭੌਣੀ ਲਾਤੀ। ਉਹ ਉਹਨਾਂ ਦੀ ਸੋਚ ਹੈ, ਉਹ ਕਹਿੰਦੇ ਹਵਾ ਪੈਣੀ ਚਾਹੀਦੀ ਹੈ ਧਰਤੀ ਨੂੰ, ਕਹਿੰਦੇ ਥੱਲੋਂ ਵੀ ਅਸੀਂ ਬੰਦ ਕਰੀ ਜਾਂਦੇ ਹਾਂ ਸਾਰਾ ਕੁਛ।
ਹਾਂਜੀ
ਸਾਡੇ ਆਲੇ ਦੁਆਲੇ ਸਾਰਾ ਖਲਵਾਤਾ। ਨੀਵਾਂ ਨੀਵਾਂ ਹੋਊਗਾ ਇਹ, ਮਤਲਬ ਪੰਜਾਹ ਫੁੱਟ ਹੋਊਗਾ ਜੀ ਘੱਟੋ ਘੱਟ ਜੇ ਹੁਣ ਦੇਖੀਏ ਆਪਾਂ।
ਹਾਂਜੀ, ਹਾਂ ਸ਼ਾਇਦ ਇੰਨਾ ਕੁ ਹੋਵੇ, ਥੋੜ੍ਹਾ ਘੱਟ ਵੀ ਹੋਊਗਾ। ਬਾਕੀ ਜੇ ਥੱਲੇ ਹੋਰ ਵੀ ਜਾਣਾ ਪਿਆ, ਚਾਹੇ ਆਪਾਂ ਨੂੰ ਮਤਲਬ ਇਹਦੇ ਚੋਂ ਮਿੱਟੀ ਕੱਢਣੀ ਪਈ ਕਿਸੇ ਤਰੀਕੇ ਨਾਲ, ਚਾਹੇ ਬੋਰ ਕਰਨਾ ਪਿਆ, ਵਿਚਾਰੇ ਦੇ ਵਿੱਚੋਂ ਜਾਲ ਕੱਢਿਆ ਜਾਵੇ।
ਅੱਛਾ ਜੀ। ਵੀ ਫਿਰ ਵਿੱਚ ਪੌੜੀਆਂ ਬਣਵਾਉਂਗੇ।
ਹੂੰ, ਚਾਹੇ ਪੌੜੀਆਂ ਬਣਾਵਾਂਗੇ, ਚਾਹੇ ਉਸ ਤਰ੍ਹਾਂ ਉਹਨੂੰ ਮਤਲਬ ਉੱਪਰ ਲਿਆਂਦਾ ਜਾਊਗਾ ਜਾਲ। ਇਹ ਇੱਥੋਂ ਮਤਲਬ ਦੇ ਪਿੱਲਰ ਚੱਕ ਕੇ ਨਾ, ਇਹ ਜਿਹੜੀ ਬਣੀ ਹੋਈ ਹੈ ਛੱਤ, ਇਹਦੇ ਤੱਕ ਇਹਦੇ ਉੱਪਰ ਲੈਂਟਰ ਪਾਵਾਂਗੇ, ਵਿੱਚ ਪਿੱਲਰਾਂ ਦੇ ਉੱਤੇ ਹੋਏਗਾ, ਉਹ ਥੱਲਿਓਂ ਖਾਲੀ ਹੋਏਗਾ।
ਹਾਂਜੀ। ਛਤਰੀ ਜਿਹੀ ਬਣਾ ਦੋਗੇ ਉੱਤੇ ਜਿਵੇਂ ਛਤਰੀ।
ਉਹਦੇ ਉੱਤੇ ਫਿਰ ਨਾ ਇੱਕ ਗੋਲ ਚਾਹੇ ਅੱਠ ਨੁੱਕਰਾਂ ਵਾਲਾ ਕਮਰਾ ਤਿਆਰ ਹੋਊਗਾ।
ਠੀਕ
ਉਹ ਫਿਰ ਉਹ ਦਰਵਾਜ਼ੇ ਤੋਂ ਸਾਹਮਣੇ ਰਸਤਾ ਹੋਊਗਾ, ਇਹਦੇ ਤੇ ਸੁੱਖ ਆਸਣ ਬਣੂ।
ਠੀਕ ਹੈ ਜੀ।
ਫਿਰ ਉਹ ਕਮਰਾ ਬਣਾ ਕੇ ਉਹਦੇ ਉੱਪਰ ਗੁੰਬਦ ਲੱਗੂਗਾ ਛੋਟਾ, ਠੀਕ ਹੈ ਨਾ। ਤੇ ਹਾਂ, ਬਸ ਹੁਣ ਇਹਦੇ ਵੱਲ ਹੀ ਹੋਵਾਂਗੇ ਆਪਾਂ।
ਹਾਂ, ਤੁਸੀਂ ਉਦੋਂ ਕਹਿੰਦੇ ਸੀ ਵੀ ਇਹਨੂੰ ਉੱਤੋਂ ਢੱਕ ਕੇ ਵੀ ਹੋ ਸਕਦਾ ਕੁਛ ਹੋਵੇ ਜਾਂ ਵਿੱਚ ਪੌੜੀਆਂ ਲੱਗ ਜੇ, ਇਹਦੇ ਦਰਸ਼ਨ ਹੋ ਜਾਣ ਪੀਰ।
ਹਾਂਜੀ, ਇਹ ਤਾਂ ਦੇਖੋ ਬਾਬਾ ਜੀ ਨੂੰ ਪੁੱਛਾਂਗੇ, ਜਿਵੇਂ ਕਹਿਣਗੇ ਇਸ ਤਰ੍ਹਾਂ ਮਤਲਬ ਬਾਬਾ ਜੀ ਸਾਡੇ ਇੱਥੇ ਖਡੂਰ ਸਾਹਿਬ ਬਾਬਾ ਸੇਵਾ ਸਿੰਘ ਜੀ ਘਰ ਸੇਵਾ ਵਾਲੇ, ਉਹ ਵੀ ਸਾਡਾ ਸਹਿਯੋਗ ਕਰਦੇ ਆ, ਉਹਨਾਂ ਨੂੰ ਪੁੱਛਾਂਗੇ ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਬਹੁਤ ਆ, ਤਜਰਬਾ ਬਹੁਤ ਆ, ਜਿਵੇਂ ਦੇ ਉਹ ਸਲਾਹ ਦੇਣਗੇ।
ਅੱਛਾ ਜੀ। ਹਾਂਜੀ।
ਪਰ ਇਹਦੇ ਉੱਤੇ ਸੁੱਖ ਆਸਣ ਜ਼ਰੂਰ ਬਣੂਗਾ।
ਇਹਦਾ ਮੰਨ ਲਓ ਵੀ ਇਹ ਖੂਹ ਘੱਟੋ ਘੱਟ ਸੱਤ ਸੌ ਸਾਲ ਪੁਰਾਣਾ ਜੀ।
ਹੋਰ ਹਾਂਜੀ, ਇਹ ਉਹਨਾਂ ਦੇ ਹੱਥਾਂ ਦਾ ਲੱਗਿਆ ਹੋਇਆ, ਭਗਤ ਨਾਮਦੇਵ ਜੀ ਨੇ ਆਪਣੇ ਹੱਥਾਂ ਨਾਲ ਲਗਵਾਇਆ ਹੋਇਆ ਹੈ, ਕਿਉਂਕਿ ਉਦੋਂ ਕੁ ਜ਼ਰੂਰਤ ਸੀਗੀ ਪਾਣੀ ਦੀ, ਪਾਣੀ ਨਹੀਂ ਸੀ ਹੈਗਾ, ਤੇ ਉਹਨਾਂ ਦੇ ਤਕਰੀਬਨ ਜਿੱਥੇ ਜਾਂਦੇ ਰਹੇ ਉੱਥੇ ਕਰਦੇ ਰਹੇ ਸੇਵਾ।
ਤੇ ਤੁਸੀਂ ਆਪਾਂ ਇਹ ਪਾਣੀ ਦੀ ਜ਼ਰੂਰਤ ਸੀ, ਪਾਣੀ ਉਹ ਤੋਂ ਖੂਹ।
ਉੱਥੇ ਕਮਾਨ ਸਾਹਿਬ ਵੀ ਹੈਗਾ ਆ।
ਹਾਂ, ਉੱਥੇ ਵੀ ਘੁਮਾਣ ਸਾਹਿਬ ਵੀ ਖੂਹ ਲਵਾਇਆ ਹੋਇਆ ਜੀ।
ਹਾਂ, ਇੱਧਰ ਇੱਕ ਮੈਨੂੰ ਉਹਦੇ ਨਗਰ ਦਾ ਨਿਕਲ ਗਿਆ ਦਿਮਾਗ ਦੇ ਵਿੱਚੋਂ, ਉੱਥੇ ਵੀ ਹੈ ਮਰੜੀ, ਸੌਰੀ, ਹਾਂ ਮਰੜੀ, ਮਰੜੀ ਇੱਥੋਂ ਬਾਅਦ ਮਰ- ਮਰੜੀ ਗਏ ਨੇ, ਉੱਥੇ ਵੀ ਖੂਹ ਲਗਾਇਆ।
ਉਹ ਮਰੜੀ ਪਤਾ ਨਹੀਂ ਕੀ ਹੈ। ਹਾਂ, ਇੱਥੋਂ ਬਾਅਦ ਉੱਥੇ ਗਏ। ਅੱਛਾ ਜੀ।
ਹਾਂ, ਤੇ ਕਿਉਂਕਿ ਜਿਹੜੇ ਭਗਤ ਜਨ ਸਨ, ਜਦੋਂ ਜ਼ਰੂਰਤ ਜਿਹੜੀ ਲੋਕਾਂ ਦੀ ਜ਼ਰੂਰਤ ਸੀ ਨਾ, ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਤੇ ਇਹ ਵੀ ਬੜੀ ਵੱਡੀ ਜ਼ਰੂਰਤ ਹੁੰਦੀ ਸੀ ਪਾਣੀ ਦੀ। ਹੁਣ ਆਹ ਨਹਿਰ ਬਣੀ ਹੋਈ ਆ ਲਾਗੇ, ਇਹ ਉਦੋਂ ਤਾਂ ਹੈ ਨਹੀਂ ਸੀ, ਇਹ ਤੇ ਬਾਅਦ ਚ ਬਣੀ ਨਾ।
ਹਾਂ, ਇਹ ਤਾਂ ਮਗਰੋਂ ਅੰਗਰੇਜ਼ਾਂ ਵਾਲੇ ਬਣੀਆਂ ਨੇ ਨਹਿਰਾਂ ਤਾਂ ਜੀ। ਇਹ ਵੀ ਤੁਸੀਂ ਐਂ ਦੇਖ ਲਓ ਵੀ ਹੁਣ ਘੱਟੋ ਘੱਟ ਕਿੰਨੇ ਚਿਰ ਚ ਬਣਿਆ ਹੋਊਗਾ।
ਹਾਂਜੀ, ਹਾਂ, ਕਾਫੀ ਸਮਾਂ।
ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਵੱਧ ਤੋਂ ਵੱਧ ਇੱਥੇ ਮਹੀਨਾ ਲੱਗ ਗਏ ਹੋਣਗੇ, ਦੋ ਮਹੀਨਾ ਲੱਗ ਗਏ ਹੋਣਗੇ। ਇਹ ਨਹੀਂ ਪਤਾ ਦੋ ਸਾਲ ਰਹੇ ਹੋਣ, ਤਿੰਨ ਸਾਲ ਰਹੇ ਹੋਣ।
ਹਾਂਜੀ, ਨਹੀਂ ਨਹੀਂ, ਜ਼ਿਆਦਾ ਸਮਾਂ ਲੱਗਾ ਹੋਊਗਾ। ਹਾਂ, ਕਿਉਂਕਿ ਜਿਹੜੇ ਖੂਹ ਤਿਆਰ ਕਰਨ ਦੇ ਵਾਸਤੇ ਸਮਾਂ ਲੱਗਣਾ ਹੀ ਹੈ, ਕਿਉਂਕਿ ਹੁਣ ਹੁਣ ਵਾਲਾ ਤੇ ਹੈ ਨਹੀਂ ਆ, ਮਸ਼ੀਨਰੀ ਦਾ ਯੁੱਗ ਤੇ ਹੈ ਨਹੀਂ ਹੈ।
ਨਹੀਂ, ਉਹ ਤਾਂ ਉਹ ਤਾਂ ਮਾੜਾ ਮਾੜਾ ਖੁਰਚ ਖੁਰਚ ਕੇ ਕੱਢਦੇ ਹੋਣ।
ਉਹ ਤੇ ਥੋੜਾ ਥੋੜਾ ਕਰਕੇ ਨਿਕਲਿਆ ਹੋਊ ਉਦੋਂ, ਫਿਰ ਇੰਨਾ ਵੱਡਾ ਖੂਹ ਨੂੰ ਕੱਢਣ ਬਹੁਤ ਸਮਾਂ ਲੱਗਾ ਹੋਊ। ਬਾਕੀ ਕੋਸ਼ਿਸ਼ ਪੂਰੇ ਵੀ ਗਿਆ ਹੋਊਗਾ, ਹੋ ਸਕਦਾ ਉਦੋਂ ਹੋਰ ਵੀ ਨੀਵਾਂ ਹੋਵੇ। ਤੇ
ਉਹ ਬਹੁਤ ਵੱਡਾ ਖੂਹ ਹੈ ਜੀ, ਬਹੁਤ ਵੱਡਾ।
ਹਾਂਜੀ।
ਆਮ ਖੂਹ ਏਡੇ ਘੱਟ, ਬਹੁਤ ਘੱਟ ਮਿਲਦੇ ਨੇ ਦੇਖਣ ਨੂੰ।
ਹਾਂਜੀ ਹਾਂਜੀ ਹਾਂ, ਉਸ ਤਰ੍ਹਾਂ ਜਿਹੜੇ ਮਤਲਬ ਆਮ ਪਿੰਡਾਂ ਦੇ ਵਿੱਚ ਉਹ ਛੋਟੇ ਹੁੰਦੇ ਆ, ਇਹ ਤਾਂ ਬਹੁਤ ਵੱਡਾ ਹੈ।
ਵਿੱਚ ਤਾਂ ਆਮ ਤਾਂ ਖੂਹੀਆਂ ਹੁੰਦੀਆਂ ਨੇ ਜਾਂ ਬਸ ਉਹ ਅੱਠ ਫੁੱਟਾ ਹੁੰਦਾ ਜੀ ਖੂਹ, ਵੱਧ ਤੋਂ ਵੱਧ ਦਸ ਫੁੱਟਾ ਹੁੰਦਾ ਜੀ ਵੱਡਾ।
ਹਾਂਜੀ ਹਾਂਜੀ ਹਾਂਜੀ
ਇਹ ਨਿਸ਼ਾਨ ਸਾਹਿਬ ਲਵਾਇਆ ਸੀ ਇਹਨਾਂ ਨੇ।
ਹਾਂਜੀ। ਤੇ ਇਹ ਨਿਸ਼ਾਨ ਸਾਹਿਬ ਜਿਹੜਾ ਇਹ ਤੇ ਫਿਰ ਹੁਣ ਲੱਗਿਆ ਨਾ ਬਾਅਦ ਦੇ ਵਿੱਚ।
ਇਹ ਪਿੱਛੇ ਕਬਰਾਂ, ਇਹ ਕਬਰਾਂ ਨੇ ਜੀ?
ਹਾਂਜੀ, ਉਹ ਪਰਲੇ ਪਾਸੇ ਜਗ੍ਹਾ ਕਬਰਾਂ ਦੀ।
ਅੱਛਾ, ਸਰ ਕਬਰਾਂ ਨੇ
ਹਾਂ, ਇਹ ਆਪਣੇ ਇੱਥੇ ਪਹਿਲਾਂ ਪ੍ਰਕਾਸ਼ ਸੀਗਾ, ਬਾਰਾਂ ਤੇਰਾਂ ਸਾਲ ਇੱਥੇ ਪਹਿਲਾਂ ਪ੍ਰਕਾਸ਼ ਹੈ, ਤੇ ਹੁਣ ਤੇ ਫਿਰ
ਇੱਥੇ। ਆਹ ਇੱਥੇ ਕਬਰ। ਇਹ ਫਿਰ ਇਹ ਇਹ ਜਗ੍ਹਾ ਫਿਰ ਇੰਨੀ ਸਾਰੀ ਲੱਗ ਗਈ ਇੱਥੋਂ ਲੱਗ।
ਜਗ੍ਹਾ ਤੇ ਪਹਿਲਾਂ ਸਾਰੀ ਇਕੱਠੀ ਸੀਗੀ।
ਅੱਛਾ ਜੀ।
ਹੁਣ ਵੀ ਮਤਲਬ ਇਹ ਜਗ੍ਹਾ ਜਿੱਥੋਂ ਤੱਕ ਆ ਬਰਾਂਡਾ ਬਣ ਗਿਆ ਹੈ ਨਾ ਉਹਨਾਂ ਦਾ, ਉੱਥੋਂ ਤੱਕ ਹੀ ਆ ਇੱਥੋਂ ਦੀ ਜਗ੍ਹਾ।
ਹਾਂਜੀ।
ਉਸ ਤਰ੍ਹਾਂ ਜਿਹੜਾ ਅਗਲੇ ਪਾਸੇ ਨਾ, ਉਹ ਇੱਥੋਂ ਕਿਸੇ ਨੇ ਛੱਡੀ ਹੋਈ ਜਗ੍ਹਾ ਤਿੰਨ ਕਨਾਲਾਂ, ਉਹ ਫਿਰ ਵੱਖਰੀ ਆ।